ਮਹਿੰਦਰਾ ਖੜਾ ਅਰਜਨ ਪੰਜ ਸੌ ਪਚਵੰਜਾ ਡੀ I, ਸੋਲਾਂ ਮਾਡਲ ਆ, ਚਾਰ ਲੱਖ ਪਚਾਸੀ ਹਜ਼ਾਰ ਰੁਪਈਆ ਰੇਟ ਇਹਦਾ, ਪਹਿਲੇ ਨਾਂ ਟਰੈਕਟਰ। ਮਗਰਲੇ ਟਾਇਰ ਜਮਾਂ ਨਵੇਂ ਆ ਤੇ ਮੂਹਰਲੇ ਟਾਇਰ ਵੀ ਨਵੇਂ ਵਰਗੇ ਹੀ ਆ, ਅੱਸੀ ਪਚਾਸੀ ਪੈਸੇ ਟਾਇਰ ਹੈਗੇ ਆ। ਟਰੈਕਟਰ ਬਹੁਤ ਸਾਫ। ਬੀ ਕੇ ਟੀ ਦੇ ਟਾਇਰ ਆ। ਟਰੈਕਟਰ ਪੂਰਾ ਸਾਫ ਪਿਆ, ਰੰਗ ਰੁੰਗ। ਡਬਲ ਡਿਸਟ੍ਰੀਬਿਊਟਰ ਲੱਗਾ। ਸੱਤ ਸੌ ਪੈਂਤੀ ਖੜਾ, ਇਹਦੇ ਟਾਇਰ ਵੀ ਪੂਰੇ ਚੰਗੇ ਹੈਗੇ, ਸੱਤਰ ਪੈਸੇ ਟਾਇਰ ਟਰੈਕਟਰ ਦਾ। ਇਹਦਾ ਵੀ ਰੰਗ ਰੁੰਗ ਪੂਰਾ ਸਾਫ ਆ, ਮੂਹਰਲੇ ਟਾਇਰ ਵੀ ਚੰਗੇ ਪਏ ਆ। ਇਹ ਤਰਾਨਵੇਂ ਮਾਡਲ ਆ, ਇੱਕ ਲੱਖ ਤੇ ਤਰਵੰਜਾ ਹਜ਼ਾਰ ਰੁਪਈਆ ਰੇਟ ਇਹਦਾ। ਪੰਜ ਸੌ ਪਝੱਤਰ ਆ ਗਿਆ ਮਹਿੰਦਰਾ, ਅਠਾਰਾਂ ਮਾਡਲ ਆ ਇਹ, ਚਾਰ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਰੇਟ ਆ। ਟਾਇਰ ਪੂਰੇ ਚੰਗੇ, ਅੱਸੀ ਪੈਸੇ ਟਾਇਰ ਹੈਗੇ ਆ। ਟਰੈਕਟਰ ਵੀ ਪੂਰਾ ਸਾਫ। ਸੱਠ ਪਚਵੰਜਾ ਫਾਰਮ ਟਰੈਕ, ਸਤਾਰਾਂ ਮਾਡਲ ਆ, ਪੰਜ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਰੇਟ ਇਹਦਾ, ਪਹਿਲੇ ਨਾਂ ਟਰੈਕਟਰ। ਟਾਇਰ ਵੀ ਪੂਰੇ ਚੰਗੇ, ਅੱਸੀ ਪੈਸੇ ਟਾਇਰ ਹੈਗੇ ਆ, ਅੱਸੀ ਨੱਬੇ ਪੈਸੇ, ਤੇ ਰੰਗ ਰੁੰਗ ਪੂਰਾ ਸਾਫ ਪਿਆ। ਟਰੈਕਟਰ ਪੂਰਾ ਸਾਫ। ਪਚਾਨਵੇਂ ਸੌ ਮੈਸੀ ਖੜਾ, ਅਠਾਰਾਂ ਮਾਡਲ, ਪੰਜ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਰੇਟ ਇਹਦਾ, ਪਹਿਲੇ ਨਾਂ ਇਹਦੀ। ਇਹ ਵੀ ਟਰੈਕਟਰ ਜਮਾਂ ਨਵਾਂ ਪਿਆ, ਇਹਦੇ ਟਾਇਰ ਵੀ ਹੈਗੇ ਸੱਤਰ ਅੱਸੀ ਪੈਸੇ। ਪੂਰਾ ਸਾਫ ਟਰੈਕਟਰ, ਰੰਗ ਰੁੰਗ ਬਹੁਤ ਸਾਫ ਪਿਆ। Double distributor.
ਸਾਫ ਬਹੁਤ ਆ ਟਰੈਕਟਰ, ਬੰਪਰ ਵੀ ਪੂਰਾ ਭਾਰਾ ਲੱਗਾ, ਵੇਟ ਲੱਗੇ ਮੂਹਰੇ। ਆ ਫਾਰਮ ਟਰੈਕ ਸੱਠ, ਤੇਰਾਂ ਮਾਡਲ, ਚਾਰ ਲੱਖ ਅਠਾਈ ਹਜ਼ਾਰ ਰੁਪਈਆ। ਤੇ ਟਾਇਰ ਵੀ ਹੈਗੇ ਨੱਬੇ ਪੈਸੇ, ਪੂਰੇ ਚੰਗੇ ਟਾਇਰ ਆ, ਨੱਬੇ ਪਚਾਨਵੇਂ ਪੈਸੇ। ਰੰਗ ਰੰਗ ਵੀ ਸੋਹਣਾ ਟਰੈਕਟਰ ਦਾ ਪੂਰਾ। ਡਿਸਟ੍ਰੀਬਿਊਟਰ ਲੱਗਾ ਡਬਲ, ਛਤਰੀ ਬੰਪਰ, ਛਤਰੀ ਵੀ ਪੂਰੀ ਚੰਗੀ ਲੱਗੀ ਆ। ਮੂਹਰਲੇ ਟਾਇਰ ਵੀ ਚੰਗੇ ਪਏ ਆ। ਆਹ ਦੋ ਸੌ ਪੰਤਾਲੀ ਮੈਸੀ ਆ ਗਿਆ, ਇਹ ਨੱਬੇ ਮਾਡਲ, ਇੱਕ ਲੱਖ ਤੀਹ ਹਜ਼ਾਰ ਰੁਪਈਆ ਰੇਟ ਇਹਦਾ। ਟਾਇਰ ਇਹਦੇ ਘਸੇ ਆ ਮਗਰਲੇ, ਮੂਹਰਲੇ ਟਾਇਰ ਅੱਧੇ ਕਹਿ ਗਏ ਆ। ਚਾਰ ਸੌ ਪਝੱਤਰ ਮਹਿੰਦਰਾ, ਦੋ ਹਜ਼ਾਰ ਮਾਡਲ ਆ, ਇੱਕ ਲੱਖ ਪੈਂਹਠ ਹਜ਼ਾਰ ਰੁਪਈਆ ਰੇਟ ਇਹਦਾ। ਟਾਇਰ ਚੰਗੇ ਪਏ ਆ, ਮੂਹਰਲੇ ਟਾਇਰ ਘਸੇ ਆ, ਮਗਰਲੇ ਠੀਕ ਆ ਟਾਇਰ। ਆ ਸੱਤ ਸੌ ਪੈਂਤੀ ਖੜਾ, ਨੜਿਨਵੇਂ ਮਾਡਲ, ਦੋ ਲੱਖ ਦਸ ਹਜ਼ਾਰ ਰੁਪਈਆ। ਟਾਇਰ ਪੂਰੇ ਚੰਗੇ, ਮਗਰਲੇ ਸੱਤਰ ਪਝੱਤਰ ਪੈਸੇ ਟਾਇਰ ਆ, ਮੂਹਰਲੇ ਟਾਇਰ ਵੀ ਚੰਗੇ ਪਏ ਆ। ਬਾਕੀ ਰੰਗ ਰੁੰਗ ਵੀ ਸਾਫ਼ ਆ, ਸੁੱਕਾ ਪਿਆ ਟਰੈਕਟਰ। ਹਾਂ, ਟਰੈਕਟਰ ਤਾਂ ਜਮਾਂ ਹੀ ਨਵੇਂ ਹੀ ਪਏ ਆ।
ਇਹਨੇ ਫਾਰਮ ਦਾ ਬਈ ਨੰਬਰ ਬੋਲ ਦੇ, ਦੱਸ ਦਿੰਦੇ
ਪਹਿਲਾ ਨੰਬਰ ਆਪਣਾ।
ਕਿੱਥੇ ਬੋਲਦਾ
ਕੋਈ ਨਹੀਂ, ਕੋਈ ਨਹੀਂ,
ਡਾਇਰੈਕਟਰ ਦਾ ਇੱਕ ਹੀ ਨੰਬਰ ਆਪਣੀ।
ਠੀਕ ਆ। ਆਪਾਂ ਬੋਲ ਦਿਓ ਬਾਈ ਨੰਬਰ, ਦੱਸ ਦਿਓ, ਕੋਈ ਨਹੀਂ ਮੈਂ ਲਿਖ ਦਊਂਗਾ।
ਹਾਂ, ਨੰਬਰ ਆ ਵੀਰੇ ਆਪਣਾ ਨੜਿਨਵੇਂ ਇੱਕ ਸੰਤਾਲੀ ਬਵੰਜਾ ਚਾਰ ਪੈਂਹਠ।
ਹਾਂਜੀ, ਨੜਿਨਵੇਂ ਇੱਕ ਸੰਤਾਲੀ ਬਵੰਜਾ ਚਾਰ ਪੈਂਹਠ।
ਹਾਂ ਹਾਂ, ਇੱਥੇ ਤੇ ਸਾਰੇ ਆਪਣੇ।
ਤੇ ਆਪਣੇ ਹਰ ਮੰਡੀ ਇੱਥੇ ਹੁੰਦੇ ਟਰੈਕਟਰ ਨਾ? ਠੀਕ ਆ, ਹਰੇਕ ਟਰੈਕਟਰ ਦਾ ਰੇਟ ਜਾਣੀ ਫੋਨ ਤੇ ਗੱਲ ਹੋ ਜਾਊਗੀ।
ਹਾਂ, ਕੋਈ ਚੱਕਰ ਨਹੀਂ ਬਾਈ।
ਠੀਕ ਆ ਬਾਈ, ਧੰਨ।
ਟਰੈਕਟਰ ਜੈਨੂਅਨ ਸਾਰੇ, ਫਸਟ ਓਨਰ ਆ।
ਹਾਂਜੀ,
ਸਾਰੇ ਕੈਸ਼ ਦੇ ਟਰੈਕਟਰ ਆ ਜਿੰਨੇ ਖੜੇ ਆਪਣੇ ਕੋਲ।
ਠੀਕ ਆ ਜੀ, ਇੱਕ ਨੰਬਰ ਵਾਲਾ ਕੰਮ ਹੀ ਆ।
ਹਾਂ ਹਾਂ।
ਠੀਕ ਆ ਬਾਈ, ਧੰਨਵਾਦ।